ਜਦੋਂ ਰੂਹ ਸ਼ਾਂਤੀ ਦੀ ਤਲਾਸ਼ ਨੂੰ ਤੁਰ ਪੈਂਦੀ ਹੈ, ਸੰਸਾਰ ਦਾ ਸ਼ੋਰ ਆਪਣੇ ਆਪ ਘੱਟ ਹੁੰਦਾ ਜਾਂਦਾ ਹੈ। ਕਾਸ਼ ਕੋਈ ਡਾਕੀਆ ਖੁਦਾ ਵੀ ਹੁੰਦਾ ਜੋ ਵਿਦਾ ਹੋ ਕੇ ਦੁਨੀਆ ਤੋਂ ਉਹਨਾਂ ਦਾ ਪੈਗਾਮ ਲਿਆਉਂਦਾ। ਧਾਰਮਿਕ ਸਥਾਨ ਦੇ ਬਾਹਰ ਲਿਖਿਆ ਸੀ, ਆਪਣੇ ਸਮਾਨ ਦੀ ਦੇਖਭਾਲ ਆਪ ਕਰੋ। ਧਾਰਮਿਕ ਸਥਾਨ ਦੇ ਅੰਦਰ ਲਿਖਿਆ, ਉਸ ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਕੀ ਤੁਹਾਨੂੰ ਪਤਾ ਹੈ ਯੂਨੀਵਰਸ ਹਮੇਸ਼ਾ ਤੁਹਾਡੇ ਨਾਲ ਹੈ? ਉਹ ਹਰ ਪਲ, ਹਰ ਸਮੇਂ ਤੁਹਾਨੂੰ ਸੁਣ ਰਿਹਾ ਹੈ, ਤੁਹਾਡੀਆਂ ਫੀਲਿੰਗਸ ਨੂੰ ਮਹਿਸੂਸ ਕਰ ਰਿਹਾ ਹੈ ਅਤੇ ਤੁਸੀਂ ਜ਼ਿਆਦਾਤਰ ਜਿਸ ਸੋਚ ਵਿੱਚ ਰਹਿੰਦੇ ਹੋ, ਜਿਸ ਤਰ੍ਹਾਂ ਦੀਆਂ ਭਾਵਨਾਵਾਂ ਨੂੰ ਮਹਿਸੂਸ ਕਰਦੇ ਹੋ, ਯੂਨੀਵਰਸ ਨੂੰ ਲੱਗਦਾ ਹੈ ਕਿ ਇਸ ਨੂੰ ਇਹੀ ਚੰਗਾ ਲੱਗਦਾ ਹੈ। ਇਸ ਲਈ ਕੁਝ ਐਸਾ ਕਰਨਾ ਚਾਹੀਦਾ ਹੈ ਜਿਸ ਨਾਲ ਇਹ ਹੋਰ ਵੀ ਵੱਧ ਇਸੇ ਤਰ੍ਹਾਂ ਦੇ ਵਿਚਾਰ ਅਤੇ ਭਾਵਨਾਵਾਂ ਮਹਿਸੂਸ ਕਰ ਸਕੇ ਅਤੇ ਆਖਰ ਵਿੱਚ ਤੁਹਾਨੂੰ ਉਹੀ ਮਿਲਦਾ ਵੀ ਹੈ। ਅੱਖਾਂ ਸਭ ਦੀਆਂ ਇੱਕੋ ਜਿਹੀਆਂ ਨੇ, ਪਰ ਨਜ਼ਰੀਏ ਵੱਖਰੇ ਨੇ। ਸ਼ਾਇਦ ਮੈਂ ਤੇਰੀ ਨਜ਼ਰ ਵਿੱਚ ਗਲਤ ਹਾਂ, ਪਰ ਯਕੀਨ ਮੰਨ ਸਭ ਦੀਆਂ ਨਜ਼ਰਾਂ ਵਿੱਚ ਨਹੀਂ। ਸਾਡੀ ਸਭ ਤੋਂ ਵੱਡੀ ਦੌਲਤ ਸਾਡਾ ਵਕਤ ਹੈ। ਜਿਸ ਨੂੰ ਵੀ ਦੇ ਰਹੇ ਹੋ, ਬਹੁਤ ਸੋਚ ਸਮਝ ਕੇ ਦਿਓ, ਇਹ ਕਦੇ ਮੁੜ ਕੇ ਨਹੀਂ ਆਉਂਦਾ। ਬਹੁਤਾ ਵੀ ਖੁਸ਼ ਨਾ ਹੋਇਆ ਕਰੋ, ਲੋਕੀ ਖਿੜੇ ਹੋਏ ਫੁੱਲਾਂ ਨੂੰ ਹੀ ਜ਼ਿਆਦਾ ਤੋੜਦੇ ਨੇ। ਕਿਰਦਾਰਾਂ ਦੇ ਉੱਚੇ ਲੋਕ ਝੁਕਣ ਵਿੱਚ ਸ਼ਰਮਿੰਦਗੀ ਨਹੀਂ ਮਹਿਸੂਸ ਕਰਦੇ। ਹਰ ਰੋਜ਼ ਅਖਬਾਰ ਵਿੱਚ ਅਸੀਂ ਕਿੰਨੀਆਂ ਮੌਤਾਂ ਦੀਆਂ ਖਬਰਾਂ ਪੜ੍ਹਦੇ ਹਾਂ, ਪਰ ਸਾਨੂੰ ਦੁੱਖ ਨਹੀਂ ਹੁੰਦਾ। ਦੁੱਖ ਸੰਬੰਧ ਦਿੰਦਾ ਹੈ, ਮੌਤ ਨਹੀਂ। ਗਲਤੀ ਉਸ ਤੋਂ ਹੀ ਹੁੰਦੀ ਹੈ ਜੋ ਕੰਮ ਕਰਦਾ ਹੈ। ਨਿਕੰਮੇ ਦੀ ਜ਼ਿੰਦਗੀ ਤਾਂ ਦੂਸਰਿਆਂ ਦੀ ਬੁਰਾਈ ਲੱਭਣ ਵਿੱਚ ਹੀ ਲੰਘ ਜਾਂਦੀ ਹੈ। ਇਸ ਦੁਨੀਆ ਤੇ ਪੱਥਰਾਂ ਵਿੱਚ ਰੱਬ ਵੱਧ ਗਏ ਨੇ, ਪਰ ਇਨਸਾਨਾਂ ਵਿੱਚ ਇਨਸਾਨੀਅਤ ਘਟ ਗਈ ਹੈ। ਸਾਰੇ ਮੌਸਮ ਦੁਬਾਰਾ ਵਾਪਸ ਆਉਂਦੇ ਨੇ, ਇੱਕ ਜਹਾਨੋਂ ਤੁਰ ਜਾਣ ਵਾਲੇ ਕਦੇ ਵਾਪਸ ਨਹੀਂ ਆਉਂਦੇ। ਆਪਣੀਆਂ ਮੁਸ਼ਕਲਾਂ ਨਾਲ ਖੜਨਾ ਸਿੱਖੋ, ਮੁਸ਼ਕਲਾਂ ਆਪਣੇ ਆਪ ਬੈਠਣਾ ਸਿੱਖ ਜਾਣਗੀਆਂ। ਜ਼ਿੰਦਗੀ ਵਿੱਚ ਜੇ ਸੂਰਜ ਵਾਂਗ ਚਮਕਣਾ ਹੈ ਤਾਂ ਉਸ ਵਾਂਗੂ ਸੜਨਾ ਹੀ ਪਵੇਗਾ। ਆਪਣੀ ਨਜ਼ਰ ਹਮੇਸ਼ਾ ਉਸ ਚੀਜ਼ ਤੇ ਰੱਖੋ ਜਿਸ ਨੂੰ ਤੁਸੀਂ ਪਾਉਣਾ ਚਾਹੁੰਦੇ ਹੋ, ਉਸ ਤੇ ਨਹੀਂ ਜਿਸ ਨੂੰ ਤੁਸੀਂ ਖੋ ਚੁੱਕੇ ਹੋ। ਭਾਵੇਂ ਆਪਣਿਆਂ ਲਈ ਸਾਰੀ ਦੁਨੀਆ ਨਾਲ ਲੜ ਜਾਣਾ, ਪਰ ਕਦੇ ਵੀ ਦੁਨੀਆ ਦੀਆਂ ਗੱਲਾਂ ਵਿੱਚ ਆ ਕੇ ਆਪਣਿਆਂ ਨਾਲ ਨਾ ਲੜਨਾ, ਕਿਉਂਕਿ ਦੁਨੀਆ ਕਦੇ ਵੀ ਸਾਥ ਨਹੀਂ ਦਿੰਦੀ, ਸਾਥ ਹਮੇਸ਼ਾ ਆਪਣੇ ਹੀ ਦਿੰਦੇ ਨੇ।
ਚੰਗੇ ਦੇ ਨਾਲ ਚੰਗੇ ਬਣੋ, ਪਰ ਬੁਰੇ ਨਾਲ ਕਦੇ ਬੁਰੇ ਨਾ ਬਣੋ, ਕਿਉਂਕਿ ਹੀਰੇ ਨਾਲ ਹੀਰਾ ਤਾਂ ਤਰਾਸ਼ਿਆ ਜਾ ਸਕਦਾ ਹੈ, ਪਰ ਚਿੱਕੜ ਨਾਲ ਚਿੱਕੜ ਸਾਫ਼ ਨਹੀਂ ਹੋ ਸਕਦਾ। ਨਾ ਨਰਕ 'ਚ ਮਿਲੇਗਾ, ਨਾ ਸਵਰਗ 'ਚ ਮਿਲੇਗਾ। ਜੋ ਧਰਤੀ ਤੇ ਬੀਜਿਆ, ਉਹ ਧਰਤੀ ਤੇ ਹੀ ਮਿਲੇਗਾ। ਸਫਲ ਹੋਣ ਲਈ ਆਪਣੀਆਂ ਗਲਤੀਆਂ ਤੋਂ ਵੀ ਸਿੱਖਣਾ ਪੈਂਦਾ ਹੈ। ਜੋ ਤੁਹਾਡੇ ਤੋਂ ਈਰਖਾ ਕਰਦੇ ਹਨ, ਉਹਨਾਂ ਤੇ ਗੁੱਸਾ ਨਾ ਕਰੋ। ਈਰਖਾ ਦਾ ਮਤਲਬ ਹੈ ਕਿ ਤੁਸੀਂ ਉਹਨਾਂ ਤੋਂ ਬਿਹਤਰ ਹੋ। ਜਿਹੜੇ ਸੱਚ ਦੇ ਰਾਹ ਤੇ ਚੱਲਦੇ ਨੇ, ਉਹਨਾਂ ਦੇ ਜੀਵਨ ਵਿੱਚ ਪਰੇਸ਼ਾਨੀਆਂ ਜ਼ਰੂਰ ਆਉਂਦੀਆਂ ਨੇ, ਪਰ ਰੱਬ ਕਦੇ ਉਹਨਾਂ ਦੀ ਬੇੜੀ ਡੁੱਬਣ ਨਹੀਂ ਦਿੰਦਾ। ਦੋ ਹੀ ਚੀਜ਼ਾਂ ਨੇ ਜਿਸ ਨਾਲ ਕਿਸੇ ਦਾ ਕੁਝ ਨਹੀਂ ਜਾਂਦਾ, ਇੱਕ ਹੈ ਮੁਸਕਰਾਹਟ ਤੇ ਦੂਸਰੀ ਦੁਆ। ਹਮੇਸ਼ਾ ਵੰਡਦੇ ਰਹੋ। ਆਪਣੇ ਕੀਮਤੀ ਲਫ਼ਜ਼ ਬੋਲਣ ਤੋਂ ਪਹਿਲਾਂ ਇਹ ਜ਼ਰੂਰ ਪਤਾ ਕਰ ਲੈਣਾ ਕਿ ਸੁਣਨ ਵਾਲਾ ਜੌਹਰੀ ਹੈ ਜਾਂ ਕਬਾੜੀਆ। ਤੇਰੇ ਸੁਪਨੇ ਹੋਣਗੇ ਪੂਰੇ ਸਭ ਇੱਕ ਦਿਨ, ਸੱਜਣਾ ਤੂੰ ਵਿਸ਼ਵਾਸ ਰੱਖੀਂ। ਤੇਰੀ ਝੋਲੀ ਪੈਣਗੀਆਂ ਸਭ ਖੁਸ਼ੀਆਂ, ਹੈ ਦੁਆ ਮੇਰੀ ਤੂੰ ਆਸ ਰੱਖੀਂ। ਜੋ ਆਨੰਦ ਸ਼ਾਂਤ ਰਹਿਣ ਵਿੱਚ ਹੈ, ਉਹ ਸ਼ਿਕਾਇਤ ਕਰਨ ਵਿੱਚ ਨਹੀਂ। ਕੁਝ ਲੋਕ ਚੱਪਲਾਂ ਦੀ ਤਰ੍ਹਾਂ ਹੁੰਦੇ ਨੇ, ਸਾਥ ਤਾਂ ਨਿਭਾਉਂਦੇ ਨੇ, ਪਰ ਪਿੱਛੋਂ ਚਿੱਕੜ ਵੀ ਉਛਾਲਦੇ ਨੇ। ਜਦੋਂ ਸੋਚਣ ਦੀ ਬਿਮਾਰੀ ਲੱਗ ਜਾਵੇ ਤਾਂ ਬੰਦਾ ਹੋਸ਼ 'ਚ ਰਹਿ ਕੇ ਵੀ ਬੇਹੋਸ਼ ਰਹਿੰਦਾ ਹੈ। ਸੋਚ ਕੇ ਬੋਲਿਆ ਕਰੋ, ਕਿਉਂਕਿ ਤੀਰ ਕਮਾਨ 'ਚ ਬੋਲ ਜ਼ੁਬਾਨ 'ਚ ਕਦੇ ਵਾਪਸ ਨਹੀਂ ਆਉਂਦੇ। ਆਪਣੇ ਖਿਲਾਫ ਹੋਣ ਵਾਲੀਆਂ ਗੱਲਾਂ ਨੂੰ ਚੁੱਪ ਰਹਿ ਕੇ ਸੁਣ ਲਵੋ, ਵਕਤ ਖੁਦ ਵਧੀਆ ਜਵਾਬ ਦੇਵੇਗਾ, ਕਿਉਂਕਿ ਸਬਰ ਕੋਈ ਕਮਜ਼ੋਰੀ ਨਹੀਂ ਹੁੰਦੀ, ਸਗੋਂ ਉਹ ਤਾਕਤ ਹੈ ਜੋ ਸਭ ਵਿੱਚ ਨਹੀਂ ਹੁੰਦੀ। ਜਿਸ ਦਿਨ ਸਾਨੂੰ ਇਹ ਸਮਝ ਆ ਜਾਵੇਗਾ ਕਿ ਸਾਹਮਣੇ ਵਾਲਾ ਗਲਤ ਨਹੀਂ, ਉਸ ਦੀ ਸੋਚ ਸਾਡੇ ਤੋਂ ਅਲੱਗ ਹੈ, ਉਸ ਦਿਨ ਸਾਡੇ ਸਾਰੇ ਝਗੜੇ ਖਤਮ ਹੋ ਜਾਣਗੇ। ਹੰਕਾਰ ਵਿੱਚ ਇਨਸਾਨ ਨੂੰ ਇਨਸਾਨ ਨਹੀਂ ਦਿਸਦਾ, ਜਿਵੇਂ ਛੱਤ ਤੇ ਚੜ੍ਹਨ ਨਾਲ ਆਪਣਾ ਹੀ ਮਕਾਨ ਨਹੀਂ ਦਿਸਦਾ। ਇਨਸਾਨ ਮਕਾਨ ਬਦਲਦਾ ਹੈ, ਕੱਪੜੇ ਬਦਲਦਾ ਹੈ, ਸੰਬੰਧ ਬਦਲਦਾ ਹੈ, ਫਿਰ ਵੀ ਦੁਖੀ ਰਹਿੰਦਾ ਹੈ। ਕਿਉਂ? ਕਿਉਂਕਿ ਉਹ ਆਪਣੇ ਆਪ ਨੂੰ ਕਦੇ ਨਹੀਂ ਬਦਲਦਾ। ਇਹ ਜੋ ਬੀਤ ਰਿਹਾ ਹੈ ਨਾ, ਇਹ ਵਕਤ ਨਹੀਂ, ਜ਼ਿੰਦਗੀ ਹੈ। ਹੰਕਾਰ ਕਿਸ ਗੱਲ ਦਾ ਸੱਜਣਾ, ਜਿਉਂਦਿਆਂ ਦੇ ਹੱਥ ਚੁੰਮਣ ਵਾਲੇ ਆਪਣੇ ਵੀ ਮਰਨ ਤੋਂ ਬਾਅਦ ਛੂਹ ਕੇ ਹੱਥ ਧੋਣ ਲੱਗ ਪੈਂਦੇ ਨੇ।
ਹੰਕਾਰ ਨਾਲ ਤੋੜੇ ਰਿਸ਼ਤੇ ਦੁਬਾਰਾ ਨਹੀਂ ਜੁੜਦੇ, ਚਾਹੇ ਲੱਖ ਸੋਨੇ ਦੇ ਬਣ ਕੇ ਦਿਖਾ ਦਿਓ। ਕੁਝ ਰਿਸ਼ਤੇ ਕਿਰਾਏ ਦੇ ਘਰਾਂ ਵਰਗੇ ਹੁੰਦੇ ਹਨ, ਜਿੰਨਾ ਮਰਜ਼ੀ ਦਿਲ ਨਾਲ ਸਜਾਈਏ, ਉਹ ਕਦੇ ਵੀ ਆਪਣੇ ਨਹੀਂ ਹੁੰਦੇ। ਕੋਈ ਕਹਿੰਦਾ ਦੁਨੀਆ ਪਿਆਰ ਨਾਲ ਚੱਲਦੀ ਹੈ, ਕੋਈ ਕਹਿੰਦਾ ਦੁਨੀਆ ਦੋਸਤੀ ਨਾਲ ਚੱਲਦੀ ਹੈ। ਜਦੋਂ ਅਜਮਾਇਆ ਤਾਂ ਪਤਾ ਲੱਗਿਆ ਦੁਨੀਆ ਤਾਂ ਮਤਲਬ ਨਾਲ ਚੱਲਦੀ ਹੈ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਤੁਹਾਡੇ ਦਿਲ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।